ਹਨੇਰਾ ਹੁੰਦਾ ਸਾਢੇ ਦਸ ਪੌਣੇ ਗਿਆਰਾਂ ਵਜੇ ਜਾ ਕੇ। ਅਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਪਹਿਲੇ ਬਲੌਗ ਦੇ ਵਿੱਚ। ਅਤੇ ਇਹ ਜੋ ਤੁਸੀਂ ਦੇਖ ਰਹੇ ਹੋ ਨਾ, ਇਹ ਕੈਲਗਰੀ ਕਨੇਡਾ ਦਾ ਸਮਾਂ ਰਾਤ ਦੇ ਤਕਰੀਬਨ ਸਾਢੇ ਅੱਠ ਵੱਜ ਚੁੱਕੇ ਨੇ ਅਤੇ ਤੁਸੀਂ ਸੂਰਜ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਖੜ੍ਹਾ ਹਜੇ। ਅਤੇ ਵੈਸੇ ਤਾਂ ਅੱਜ ਥੋੜ੍ਹੇ ਜਿਹੇ ਬੱਦਲ ਹੋਏ ਪਏ ਨੇ, ਅਤੇ ਨਹੀਂ ਤਾਂ ਆਹ ਟਾਈਮ ਨੂੰ ਐਨ ਪੂਰਾ ਚਿੱਟਾ ਦਿਨ ਖੜ੍ਹਾ ਹੁੰਦਾ। ਜਿਹੜੇ ਵੈਸੇ ਕਨੇਡਾ ਰਹਿੰਦੇ ਨੇ ਉਹਨੂੰ ਸਾਰਿਆਂ ਨੂੰ ਪਤਾ, ਅਤੇ ਮੈਂ ਸਿਰਫ ਇਹ ਵੀਡੀਓ ਇੰਡੀਆ ਵਾਲਿਆਂ ਵਾਸਤੇ ਬਣਾ ਰਿਹਾ, ਕਿਉਂਕਿ ਇੰਡੀਆ ਦੇ ਵਿੱਚ ਜਦੋਂ ਦੱਸਦੇ ਹਾਂ ਨਾ ਅਸੀਂ ਘਰੇ ਵੀ ਹਜੇ ਤਾਂ ਪੂਰਾ ਦਿਨ ਖੜ੍ਹਾ, ਅਤੇ ਉਹ ਯਕੀਨ ਨਹੀਂ ਮੰਨਦੇ। ਅਤੇ ਕਿਉਂਕਿ ਜਦੋਂ ਮੈਂ ਇੰਡੀਆ ਸੀ, ਮੈਂ ਵੀ ਹੁਣ ਨਵਾਂ ਨਵਾਂ ਆਇਆ, ਤਾਂ ਮੈਂ ਵੀ ਨਹੀਂ ਯਕੀਨ ਮੰਨਦਾ ਹੁੰਦਾ ਸੀਗਾ ਵੀ ਅਸੀਂ ਵੀ ਇੱਥੇ ਇੰਨਾ ਦਿਨ ਚੜ੍ਹਦਾ। ਅਤੇ ਇਸ ਟਾਈਮ ਲੋਕ ਕੰਮਾਂ ਕਾਰਾਂ ਤੋਂ ਘਰੇ ਆਉਂਦੇ ਨੇ। ਅਤੇ ਇੱਕ ਵੀਡੀਓ ਅਸੀਂ ਨੇ ਥੋੜ੍ਹੇ ਟਾਈਮ ਬਾਅਦ ਸ਼ੂਟ ਕੀਤੀ ਹੈ, ਤੁਸੀਂ ਉਹਦਾ ਸਮਾਂ ਵੀ ਤੁਸੀਂ ਦੇਖ ਲਿਓ, ਇੱਕ ਘੰਟੇ ਬਾਅਦ ਦੀ ਵੀਡੀਓ ਆ ਉਹ, ਉਹਦੇ ਵਿੱਚ ਵੀ ਤਕਰੀਬਨ ਸੇਮ ਹੀ ਆ। ਅਤੇ ਸਾਰੇ ਦੇਖੋ ਐਂ ਚਿੱਟਾ ਦਿਨ ਆ। ਅਤੇ ਇੱਕ ਆਹ ਵੀਡੀਓ ਆ ਦੇਖੋ, ਇਹਦੇ ਵਿੱਚ ਅਸੀਂ ਟਾਈਮ ਮੋਬਾਇਲ ਦੇ ਨਾਲ ਪ੍ਰੂਫ ਦੇ ਤੌਰ 'ਤੇ ਅਸੀਂ ਦਿਖਾ ਰਹੇ ਹਾਂ ਤੁਹਾਨੂੰ, ਪੌਣੇ ਦਸ ਵੱਜ ਚੁੱਕੇ ਨੇ ਅਤੇ ਪੌਣੇ ਦਸ ਵਜੇ ਵੀ ਐਨ ਪੂਰਾ ਦਿਨ ਖੜ੍ਹਾ ਹਜੇ ਤੱਕ। ਤਕਰੀਬਨ ਇੱਥੇ ਸਾਢੇ ਦਸ ਵਜੇ ਦਿਨ ਛਿਪਦਾ, ਹਨੇਰਾ ਹੁੰਦਾ ਸਾਢੇ ਦਸ ਪੌਣੇ ਗਿਆਰਾਂ ਵਜੇ ਜਾ ਕੇ। ਅਤੇ ਬਾਕੀ ਤੁਸੀਂ ਦੇਖ ਸਕਦੇ ਹੋ। ਧੰਨਵਾਦ ਜੀ, ਲਾਈਕ ਸ਼ੇਅਰ ਜ਼ਰੂਰ ਕਰਿਓ, ਧੰਨਵਾਦ।